ਅੱਗੇ ਨੂੰ ਤੋੜਨ ਲੱਗੇ ਆ ਉੱਥੋਂ। ਕਹਿੰਦੇ ਐ ਨੂੰ ਮਤਲਬ ਪੱਖੋਕੇ ਵਾਲੇ ਲੱਗੇ ਅੱਗੇ ਨੂੰ ਤੋੜਨ, ਉਹਨਾਂ ਦਾ ਜ਼ਿਆਦਾ ਪਾਣੀ ਹੋ ਗਿਆ ਕਹਿੰਦੇ।
ਇਹ ਟੁੱਟਣੀ ਜਦੋਂ ਸੁੱਕ ਕੇ ਕਿਤੇ?
ਇਹ ਨਹੀਂ ਤੋੜਨੀ, ਉਧਰੋਂ ਤੋੜਨ ਲੱਗੇ ਆ।
ਇਹ ਤੁਸੀਂ ਦੇਖ ਸਕਦੇ ਹੋ ਕਰਤਾਰਪੁਰ ਕੋਰੀਡੋਰ ਪਿੰਡ ਪੱਖੋਕੇ ਦੇ ਲਾਗੇ ਜਿਹੜੀਆਂ ਕੋਠੀਆਂ, ਜਿਹੜੀਆਂ ਇਸ ਟਾਈਮ ਨਿਊਜ਼ ਚੈਨਲ ਤੇ ਲਾਈਵ ਤਸਵੀਰਾਂ ਦਿਖਾ ਰਹੇ ਹਾਂ। ਪਾਣੀ ਜਿਹੜਾ ਬਹੁਤ, ਪਾਣੀ ਦਾ ਪੱਧਰ ਵੱਧ ਚੁੱਕਾ ਹੈ। ਜਿਹੜੀਆਂ ਕੋਠੀਆਂ ਤੁਸੀਂ ਦੇਖ ਸਕਦੇ ਹੋ ਥੱਲੋਂ ਤੱਕ ਡੁੱਬ ਡੁੱਬ ਗਈਆਂ ਨੇ।
ਆ ਮਾੜਾ ਕੁ ਵੀਰ ਦੱਸਣ ਤਾਂ ਡਿਆ ਉਹਨਾਂ ਬਾਰੇ ਤਾਂ ਲੋ।
ਯਾਰ, ਉਹ ਭਈਏ ਤੇਰੇ ਫਸੇ ਆ, ਉਹ ਫੈਕਟਰੀ ਆ ਟੈਲਾਂ ਵਾਲੇ।
ਪ੍ਰਸ਼ਾਸਨ ਕੋਈ
ਟੈਲਾਂ ਵਾਲੇ ਭਾਈ ਭਈਏ ਫਸੇ, ਉਹਦੇ ਇੰਨਾ ਇੰਨਾ ਪਾਣੀ ਚਲ ਗਿਆ, 3 ਫੁੱਟ ਪਾਣੀ ਜਾਏਗਾ ਉਹਨਾਂ ਦੇ ਉੱਥੇ ਲੈਂਟਰ ਤੇ। ਉਹ ਨਿੱਕੇ ਨਿੱਕੇ ਬੱਚੇ ਉੱਦਾਂ ਮਰ ਜਾਣੇ ਉਹਨਾਂ ਦੇ।
ਜੇਕਰ ਗੱਲ ਕੀਤੀ ਜਾਵੇ ਮਾਲ ਡੰਗਰ ਦੀ, ਤਾਂ ਕਿਸਾਨਾਂ ਵੱਲੋਂ ਜਿਹੜਾ ਕੋਰੀਡੋਰ ਦੇ ਸਥਿਤ ਉੱਪਰ ਜਿਹੜਾ ਮਾਲ ਡੰਗਰ ਨੂੰ ਲਿਆਂਦਾ ਗਿਆ ਹੈ। ਕੁਛ ਜਿਹੜੇ ਮਾਲ ਡੰਗਰ ਕੋਠੀਆਂ ਦੇ ਵਿੱਚ ਵੀ ਅਸੀਂ ਮੌਜੂਦ ਦੇਖੇ ਨੇ, ਜੋ ਕਿ ਪਾਣੀ ਵਿੱਚ। ਹਾਂਜੀ, ਦੱਸੋ, ਅਜੇ ਪਾਣੀ ਇੰਨਾ ਚੜ੍ਹਿਆ, ਕੀ ਕਹਿਣਾ ਚਾਹੁੰਦੇ ਹੋ?
ਭਾਈ, ਉਹ ਨਿੱਕੇ ਨਿੱਕੇ ਬੱਚੇ, ਸਾਰਾ ਪਰਿਵਾਰ ਭਈਆਂ ਦਾ, ਟੈਲਾਂ ਵਾਲੀ ਫੈਕਟਰੀ ਆ, ਛੱਤ ਉੱਤੇ ਖਲੋਤੇ ਆ, ਫੁੱਟ ਫੁੱਟ ਪਾਣੀ ਰਹਿ ਗਿਆ, ਉਹ ਡੁੱਬ ਜਾਣੇ ਸਾਰੇ।
ਪ੍ਰਸ਼ਾਸਨ ਨੂੰ?
ਨਹੀਂ ਭਾਈ, ਉਹਨਾਂ ਨੇ ਕੋਈ ਬੇੜੀ ਬੂੜੀ ਕੱਖ ਨਹੀਂ ਆਇਆ, 2 ਘੰਟੇ ਵੀ ਰੌਲਾ ਪਾਉਂਦੇ ਨੇ, ਕੋਈ ਨਹੀਂ ਆਇਆ ਭਾਈ।
ਤੁਸੀਂ ਕੀ ਮੰਗ ਕਰਦੇ ਹੋ ਹੁਣ?
ਭਾਈ, ਬੇੜੀ ਲੈ ਕੇ ਉਹ ਵਿੱਚ ਉਹਨਾਂ ਦੇ ਨਿੱਕੇ ਨਿੱਕੇ ਬੱਚੇ ਕੱਢੇ ਜਾਣ, ਜਿਹੜੇ ਉਹ ਨਿੱਕੇ ਨਿੱਕੇ ਨਿਆਣੇ ਉਹਨਾਂ, 2-2 ਸਾਲ ਦੇ ਬੱਚੇ ਆ ਭਾਈ, ਇੱਦਾਂ ਡੁੱਬ ਕੇ ਮਰ ਜਾਣੇ ਉਹ ਸਾਰੇ।